सरकारों की नीयत में आ जाए फर्क अगर, नजारा चाहे जन्नत का क्यों ना हो, गर्क हो जाए।
ਨਵਜੋਤ ਸਿੰਘ ਸਿੱਧੂ ਨੇ ਵੀਡੀਓ ਸਾਂਝੀ ਕੀਤੀ ਹੈ ਤੇ ਨਾਲ ਪਾਈ ਇੱਕ ਸੋਸ਼ਲ ਮੀਡੀਆ ਪੋਸਟ ਤੇ ਸਵਾਲ ਕੀਤਾ ਸਰਕਾਰ ਨੂੰ ਕਿ ਕੀ ਸਰਕਾਰ ਕੌਨਟ੍ਰੈਕਟ ਫਾਰਮਿੰਗ ਵਾਪਿਸ ਲਿਆ ਰਹੀ ਹੈ। ਇਹ ਸਵਾਲ ਇਸ ਲਈ ਪੈਦਾ ਹੁੰਦਾ ਕਿਉਂਕਿ ਲੰਘੇ ਕੱਲ ਕਈ ਘੰਟੇ ਮੀਟਿੰਗ ਹੋਈ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਤੇ ਮਤਾ ਪੇਸ਼ ਕੀਤਾ ਮੋਦੀ ਦੇ ਮੰਤਰੀਆਂ ਨੇ ਕਿ ਤਿੰਨ ਚੀਜ਼ਾਂ ਨੇ ਜੋ ਦਾਲਾਂ, ਕਪਾਹ ਅਤੇ ਨਾਲ ਹੀ ਮੱਕੀ, ਇਸ ਤੇ MSP ਦੇ ਦਿੱਤੀ ਜਾਏਗੀ, ਪਰ ਕੰਟਰੈਕਟ ਹੋਏਗਾ ਪੰਜ ਸਾਲ ਦਾ ਤੇ MSP ਤੇ ਖਰੀਦੀਆਂ ਵੀ ਜਾਣਗੀਆਂ ਪੂਰੇ ਮੁਲਕ ਦੇ ਵਿੱਚ ਤੇ ਤਿੰਨ ਜਿਹੜੀਆਂ ਏਜੰਸੀਆਂ ਨੇ ਉਹ ਇਸ ਦੀ ਖਰੀਦ ਕਰਨਗੀਆਂ। ਕਿਸਾਨ ਇਸ ਤੇ ਕੀ ਕਹਿਣਾ ਚਾਹੁੰਦੇ ਨੇ, ਉਹ ਕੀ ਫੈਸਲਾ ਲੈਂਦੇ ਨੇ, ਉਸ ਲਈ ਉਹ ਚਰਚਾ ਕਰਨਗੇ। ਇੱਕੀ ਫਰਵਰੀ ਤੱਕ ਦਾ ਟਾਈਮ ਸਰਕਾਰ ਨੂੰ ਵੀ ਦਿੱਤਾ ਤੇ ਕਿਸਾਨਾਂ ਕੋਲ ਵੀ ਹੈ, ਪਰ ਹੁਣ ਵਿਰੋਧੀ ਧਿਰਾਂ ਸਵਾਲ ਖੜੇ ਕਰਨ ਲੱਗੀਆਂ। ਖਾਸ ਕਰਕੇ ਇਹ ਕਹਿ ਰਹੀਆਂ ਨੇ ਕਿ ਇਹਨਾਂ ਕਾਲੇ ਕਾਨੂੰਨਾਂ ਨੂੰ ਹੀ ਤਾਂ ਵਾਪਸ ਕਰਵਾਇਆ ਸੀ, ਉਸੇ ਦੇ ਵਿੱਚ ਤਾਂ ਕੰਟਰੈਕਟ ਫਾਰਮਿੰਗ ਦੀ ਗੱਲ ਸੀ, ਪਰ ਹੁਣ ਸਿੱਧੇ ਤੌਰ ਤੇ ਸਰਕਾਰ ਇੱਕ ਵਾਰ ਮੁੜ ਤੋਂ ਕੰਟਰੈਕਟ ਫਾਰਮਿੰਗ ਦੀ ਗੱਲ ਕਰਨ ਲੱਗੀ ਹੈ। ਇਸੇ ਲਈ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਸਵਾਲ ਖੜਾ ਕਰ ਦਿੱਤਾ। ਉਹ ਪੁੱਛਦੇ ਨੇ ਕਿ ਕੀ ਸਰਕਾਰ ਕੰਟਰੈਕਟ ਫਾਰਮਿੰਗ ਵਾਪਸ ਲਿਆ ਰਹੀ ਹੈ? ਸਰਕਾਰ ਅਤੇ ਕਿਸਾਨਾਂ ਦਰਮਿਆਨ ਹੋਈ ਗੱਲਬਾਤ ਦੌਰਾਨ ਕੇਂਦਰੀ ਮੰਤਰੀਆਂ ਦੇ ਵੱਲੋਂ ਜੋ MSP ਦਾ ਮਤਾ ਪੇਸ਼ ਕੀਤਾ ਗਿਆ, ਉਸ ਤੇ ਨਵਜੋਤ ਸਿੰਘ ਸਿੱਧੂ ਸਵਾਲ ਖੜੇ ਕਰ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਹੈ, ਕਿਸਾਨ ਅੰਦੋਲਨ ਦਾ ਅਸਲੀ ਮੁੱਦਾ ਹੈ ਸੀ ਟੂ ਪਲੱਸ ਪੰਜਾਹ। ਸਵਾਮੀਨਾਥਨ ਫਾਰਮੂਲੇ ਤੇ ਫਸਲਾਂ ਦੀ ਖਰੀਦ ਪੱਕੀ ਕਰਨ ਦਾ ਕਾਨੂੰਨ ਬਣਾਉਣਾ ਚਾਹੀਦਾ ਹੈ। MSP ਕਾਨੂੰਨ ਦੀ ਬਜਾਏ ਕੇਂਦਰ ਸਰਕਾਰ ਕੰਟਰੈਕਟ ਫਾਰਮਿੰਗ ਦੇ ਵੱਲ ਵਧ ਰਹੀ ਹੈ। ਇਸ ਦੇ ਖਿਲਾਫ ਤਿੰਨ ਸੌ ਅੱਸੀ ਦਿਨਾਂ ਤੱਕ ਕਿਸਾਨ ਅੰਦੋਲਨ ਕੀਤਾ ਗਿਆ ਸੀ। ਤਿੰਨ ਖੇਤੀ ਕਾਨੂੰਨਾਂ ਦੇ ਵਿੱਚੋਂ ਇੱਕ ਕੰਟਰੈਕਟ ਫਾਰਮਿੰਗ ਨੂੰ ਲੈ ਕੇ ਕਾਨੂੰਨ ਸੀ, ਜਿਸ ਦੇ ਬਾਅਦ ਉਸ ਨੂੰ ਰੱਦ ਕਰ ਦਿੱਤਾ ਸੀ। ਕੀ ਹੁਣ ਵਾਪਸ ਉਸੇ ਥਾਂ ਤੇ ਆ ਗਏ ਹਾਂ? ਸਵਾਲ ਉਹੀ ਪੁੱਛਿਆ ਜਾ ਰਿਹਾ ਹੈ ਕਿ ਕੀ ਅਸੀਂ ਵਾਪਸ ਘੁੰਮ ਕੇ ਉੱਥੇ ਹੀ ਆ ਗਏ ਹਾਂ ਜਿਹੜੇ ਕਾਨੂੰਨ ਰੱਦ ਕਰਵਾਏ ਸਨ, ਕੀ ਉਹੀ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ? ਇਹ ਵਿਰੋਧੀ ਧਿਰਾਂ ਦੇ ਨੇ ਸਵਾਲ। ਦਰਅਸਲ ਇਹ ਕਿਹਾ ਗਿਆ ਹੈ ਕਿ MSP ਜਿਹੜੀ ਉਹਨੂੰ ਲਾਗੂ ਕਰਨ ਦੇ ਲਈ ਉਹਨਾਂ ਤੇ ਮੱਕੀ, ਕਪਾਹ ਅਤੇ ਜੋ ਦਾਲਾਂ ਖਰੀਦਣ ਦੇ ਲਈ ਇਕਰਾਰਨਾਮਾ ਕਰਨਾ ਹੋਏਗਾ, ਯਾਨੀ ਕਿ ਕੰਟਰੈਕਟ ਕਰਨਾ ਹੋਏਗਾ। ਇਸੇ ਤੇ ਹੁਣ ਵਿਵਾਦ ਖੜਾ ਹੋ ਗਿਆ।